ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਪਿਛਲੇ ਭਾਗ ਦੇ ਵਿੱਚ ਸਰਵਣ ਕਰ ਚੁੱਕੇ ਹੋ। ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਦਰਬਾਰ ਸਾਹਿਬ ਤੋਂ ਬਾਹਰ ਆਏ ਤਾਂ ਸੰਗਤਾਂ ਦੀਆਂ ਬੇਨਤੀਆਂ ਸੁਣਦੇ ਸੀ। ਸਾਰੀ ਸੰਗਤ ਇੱਕ ਇੱਕ ਜਾਣਾ ਬੇਨਤੀ ਕਰਦਾ ਬਾਬਾ ਜੀ ਨੂੰ। ਜੋ ਵੀ ਬੇਨਤੀ ਹੁੰਦੀ, ਬਾਬਾ ਜੀ ਉਸ ਦੀ ਬੇਨਤੀ ਨੂੰ ਸੁਣ ਕੇ ਬਚਨ ਕਰਦੇ। ਕਿਸੇ ਨੂੰ ਕਹਿੰਦੇ, ਭਾਈ ਮਾਲਾ ਤੇ ਵਾਹਿਗੁਰੂ ਵਾਹਿਗੁਰੂ ਜਪਿਆ ਕਰ ਭਾਈ। ਕਿਸੇ ਨੂੰ ਬਾਬਾ ਜੀ ਕਹਿੰਦੇ ਸਨ, ਭਾਈ ਤੂੰ ਮੂਲ ਮੰਤਰ ਕਰਿਆ ਕਰ, ਤੇਰਾ ਸਾਰੇ ਕੰਮ ਪਰਮੇਸ਼ਰ ਸੁੱਧ ਕਰ ਦੇਵੇਗਾ। ਕਿਸੇ ਨੂੰ ਕਹਿੰਦੇ ਸੀ, ਭਾਈ ਤੂੰ ਏਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਇਹ ਭਾਈ ਪਾਠ ਕਰਿਆ ਕਰ। ਇਸ ਤਰ੍ਹਾਂ ਬਾਬਾ ਜੀ ਸਾਰੀ ਸੰਗਤ ਨੂੰ ਗੁਰਬਾਣੀ ਦੇ ਨਾਲ ਜੋੜਦੇ, ਸਭ ਨੂੰ ਗੁਰਬਾਣੀ ਦਾ ਉਪਦੇਸ਼ ਬਖਸ਼ਿਸ਼ ਕਰਦੇ ਅਤੇ ਬਾਣੀ ਦੇ ਵਿੱਚੋਂ ਸ਼ਬਦਾਂ ਰਾਹੀਂ ਸੰਗਤਾਂ ਦੇ ਸਾਰੇ ਦੁੱਖਾਂ ਦੀ ਨਿਵਰਤੀ ਕਰਦੇ। ਇਸ ਤਰ੍ਹਾਂ ਸੰਗਤਾਂ ਬੜੀ ਦੂਰ ਦੁਰੇਡੇ ਤੋਂ ਬਾਬਾ ਜੀ ਦੇ ਪਾਠ ਦੇ ਉੱਤੇ ਆਉਂਦੀਆਂ। ਸਾਰੀਆਂ ਸੰਗਤਾਂ ਆ ਕੇ ਸੇਵਾ ਅਤੇ ਕੀਰਤਨ ਸਰਵਣ ਵੀ ਕਰਦੀਆਂ। ਇਸ ਤਰ੍ਹਾਂ ਬਾਬਾ ਜੀ ਸਭ ਨੂੰ ਗੁਰਬਾਣੀ ਦਾ ਉਪਦੇਸ਼ ਬਖਸ਼ਿਸ਼ ਕਰਦੇ।
ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ ਕਿ ਮੈਂ ਇਹ ਜਦੋਂ ਬਚਨ ਬਾਬਾ ਜੀ ਕਰਦੇ ਸਨ, ਮੈਂ ਥੋੜੀ ਦੂਰ ਹੀ ਬੈਠਾ ਸੀ। ਜਦੋਂ ਬਾਬਾ ਜੀ ਆਪ ਦੇ ਆਸਣ ਵੱਲ ਨੂੰ ਜਾਣ ਲੱਗੇ ਤਾਂ ਮੈਂ ਉੱਠ ਕੇ ਦੂਰੋਂ ਹੀ ਬਾਬਾ ਜੀ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਮੈਂ ਠਾੜ ਦੇ ਵਿੱਚੋਂ ਬਾਹਰ ਆਇਆ, ਆ ਕੇ ਰੋਹੀ ਵੱਲ ਨੂੰ ਤੁਰ ਪਿਆ। ਹੌਲੀ ਹੌਲੀ ਬਾਬਾ ਬਲਵੰਤ ਸਿੰਘ ਜੀ ਕਹਿੰਦੇ ਅਸੀਂ ਤੁਰੇ ਗਏ ਤੁਰੇ ਗਏ। ਉਸ ਦਿਨ ਕਾਫੀ ਦੂਰ ਰੋਹੀ ਦੇ ਵਿੱਚ ਤੁਰਦੇ ਤੁਰਦੇ ਅੱਗੇ ਉਹ ਸਲਵਾੜ ਦੇ ਬੁੱਝੇ ਕਾਹੀ ਅਤੇ ਸੰਘਣੇ ਦਰਖਤ ਆ ਗਏ। ਅਸੀਂ ਉੱਥੇ ਜਾ ਕੇ ਆਪਦਾ ਆਸਣ ਲਾਇਆ। ਆਸਣ ਲਾ ਕੇ ਅਸੀਂ ਕਈ ਵਾਰੀ ਮਾੜਾ ਮੋਟਾ ਫੂਸ ਇਕੱਠਾ ਕਰ ਲੈਣਾ, ਜੇ ਘਾਹ ਵਧੀਆ ਹੈ ਤਾਂ ਉਸੇ ਉੱਪਰ ਆਸਣ ਲਾ ਕੇ ਬੈਠ ਜਾਣਾ। ਕਿਉਂਕਿ ਇੱਕੋ ਹੀ ਮਨ ਦੇ ਵਿੱਚ ਚਾਅ ਹੁੰਦਾ ਕਿ ਪਰਮੇਸ਼ਰ ਦਾ ਸਿਮਰਨ ਕਰਨਾ, ਬਸ ਉਸੇ ਨੂੰ ਸਵਾਸ ਸਵਾਸ ਧਿਆਉਂਦੇ ਰਹਿਣਾ। ਸਾਨੂੰ ਕਦੇ ਭੁੱਖ ਨੇ ਜਾਂ ਤੇਹ ਨੇ ਕਦੇ ਸਤਾਇਆ ਨਹੀਂ, ਭਾਵੇਂ ਅਸੀਂ ਦੋ ਦੋ ਦਿਨ ਵੀ ਇੱਕੇ ਆਸਣ ਤੇ ਬੈਠੇ ਰਹਿੰਦੇ। ਇਸ ਤਰ੍ਹਾਂ ਮੇਰੇ ਤਿੰਨ ਚਾਰ ਦਿਨ ਲੰਘ ਗਏ। ਮੈਂ ਨਾ ਠਾਠ 'ਚ ਗਿਆ, ਨਾ ਕਿਸੇ ਹੋਰ ਨਗਰ ਵਿੱਚ ਗਿਆ। ਉੱਥੇ ਹੀ ਬੈਠਾ ਰਹਿਣਾ, ਕਿਰਿਆ ਕਰਮ ਕਰਨਾ। ਥੋੜੀ ਦੂਰ ਉੱਥੇ ਪਾਣੀ ਖੜਾ ਸੀ, ਉੱਥੇ ਇਸ਼ਨਾਨ ਕਰ ਲੈਣਾ। ਇਸ਼ਨਾਨ ਕਰਕੇ ਆ ਕੇ ਫੇਰ ਉੱਥੇ ਬੈਠ ਜਾਣਾ। ਇਸ ਤਰ੍ਹਾਂ ਭਾਈ ਸਾਡਾ ਇਹ ਸਮਾਂ ਲੰਘਦਾ ਗਿਆ। ਫੇਰ ਇੱਕ ਦਿਨ ਮਨ ਚ ਆਇਆ, ਚਲੋ ਬਾਬਾ ਜੀਆਂ ਦੇ ਦਰਸ਼ਨ ਕਰ ਆਈਏ।
ਮੈਂ ਠਾਠ ਵੱਲ ਨੂੰ ਤੁਰ ਪਿਆ ਹੌਲੀ ਹੌਲੀ। ਉਹ ਕਿਹੜਾ ਉੱਥੇ ਕਿਹੜਾ ਕੋਈ ਰਸਤਾ ਸੀ, ਬਸ ਇੱਧਰ ਉੱਧਰ ਘੁੰਮਦਾ ਘੁਮਾਉਂਦਾ ਮੈਂ ਬਾਬਾ ਜੀਆਂ ਦੀ ਠਾਠ ਤੇ ਪਹੁੰਚ ਗਿਆ। ਆ ਕੇ ਹਜੇ ਕੁਝ ਹਨੇਰਾ ਸੀ, ਕੀਰਤਨ ਹੋ ਰਿਹਾ ਸੀ ਆਸਾ ਦੀ ਵਾਰ ਦਾ। ਆ ਕੇ ਮੈਂ ਝਾੜੂ ਦੀ ਸੇਵਾ ਕਰਨ ਲੱਗ ਗਿਆ। ਝਾੜੂ ਦੀ ਸੇਵਾ ਕਰਦਾ ਕਰਦਾ ਜਦ ਨੂੰ ਬਾਬਾ ਜੀ ਵੀ ਦੇ ਆਉਣ ਦਾ ਟਾਈਮ ਹੋ ਗਿਆ। ਬਾਬਾ ਜੀ ਦੇ ਆਉਣ ਤੋਂ ਪਹਿਲਾਂ ਹੀ ਮੈਂ ਆ ਕੇ ਸੰਗਤ ਦੇ ਵਿੱਚ ਨਮਸਕਾਰ ਕਰਕੇ ਬੈਠ ਗਿਆ। ਅੱਗੇ ਮੈਂ ਥੋੜੀ ਦੂਰ ਬੈਠਦਾ ਸੀ, ਉਦਣੇ ਮੈਂ ਨੇੜੇ ਆ ਕੇ ਬੈਠ ਗਿਆ। ਜਦੋਂ ਬਾਬਾ ਜੀ ਆਏ, ਸੰਗਤ ਨੇ ਵੀ ਨਮਸਕਾਰ ਕੀਤੀ, ਦਾਸ ਨੇ ਵੀ ਉੱਥੇ ਬੈਠੇ ਨੇ ਨਮਸਕਾਰ ਕਰਕੇ ਬਾਬਾ ਜੀਆਂ ਦੇ ਕੋਲੇ ਇਕੱਠ ਬਹੁਤ ਹੋ ਗਿਆ, ਕਿਉਂਕਿ ਵਿਸਾਖੀ ਦੇ ਦਿਨ ਨੇੜੇ ਆਉਂਦੇ ਜਾਂਦੇ ਸੀ। ਇਸ ਕਰਕੇ ਸੰਗਤਾਂ ਦਾ ਆਉਣਾ ਜਾਣਾ ਕਾਫੀ ਬਣਿਆ ਹੋਇਆ ਸੀ। ਉਹ ਬਾਬਾ ਜੀਆਂ ਨੇ ਵੱਲੋਂ ਵਿਸਾਖੀ ਦੇ ਇਕੱਠ ਕਰਕੇ ਸਥਾਨ ਦੇ ਉੱਤੇ ਕਾਫੀ ਸੇਵਾ ਚੱਲ ਰਹੀ ਸੀ। ਜਿਵੇਂ ਪੂਰਨਮਾਸੀ ਦੇ ਦਿਹਾੜੇ ਤੇ ਇਕੱਠ ਹੁੰਦਾ, ਇਸ ਤਰ੍ਹਾਂ ਹੀ ਵਿਸਾਖੀ ਨੂੰ ਵੀ ਠਾਠ ਤੇ ਕਾਫੀ ਇਕੱਠ ਹੋ ਜਾਂਦਾ ਸੀ। ਇਸ ਕਰਕੇ ਮੈਂ ਆਸਾ ਦੀ ਵਾਰ ਦਾ ਸਮਾਪਤੀ ਤੋਂ ਬਾਅਦ ਬਾਬਾ ਜੀ ਨੇ ਬਚਨ ਕੀਤੇ। ਬਚਨ ਕਰਕੇ ਉਦਣੇ ਛੇਤੀ ਹੀ ਬਾਬਾ ਜੀ ਉੱਠ ਖੜੇ, ਕਿਉਂਕਿ ਸੇਵਾ ਚੱਲਦੀ ਸੀ, ਸੰਗਤ ਨੂੰ ਸੇਵਾ ਕਰਨ ਲਈ ਪ੍ਰੇਰਨਾ ਸੀ। ਕਿਹਾ ਭਾਈ ਸੰਗਤ ਨੂੰ ਸਭ ਸੰਗਤ ਭਾਈ ਲੰਗਰ ਛਕ ਕੇ ਜਿੱਥੇ ਜਿੱਥੇ ਵੀ ਸੇਵਾ ਚੱਲਦੀ ਹੈ ਸਾਰੀ ਸੰਗਤ ਭਾਈ ਸੇਵਾ ਕਰੋ।
ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਅਸੀਂ ਆਪਦੀ ਸੇਵਾ ਝਾੜੂ ਦੀ ਕਰਦੇ ਰਹੇ। ਜਦ ਨੂੰ ਲੰਗਰ ਤਿਆਰ ਹੋ ਗਿਆ, ਲੰਗਰ ਛਕ ਕੇ ਅਸੀਂ ਠਾਠ ਦੇ ਵਿੱਚੋਂ ਕਈ ਵਾਰੀ ਮੈਂ ਦੂਰ ਚਲਾ ਜਾਂਦਾ ਸੀ, ਕਈ ਵਾਰੀ ਠਾਠ ਦੇ ਬਾਹਰਲੇ ਪਾਸੇ ਜਿੱਥੇ ਸੰਘਣੇ ਦਰਖਤ ਹੁੰਦੇ ਉੱਥੇ ਬੈਠ ਜਾਂਦੇ। ਠਾਠ ਦੇ ਬਾਹਰ ਹੀ ਜਿੱਥੇ ਬਾਬਾ ਮੀਆਂ ਸਿੰਘ ਜੀ ਮਹਾਰਾਜ ਸਿਆੜ ਵਾਲੇ ਬਰਸੀ ਨੂੰ ਲੰਗਰ ਚਲਾਉਂਦੇ ਸੀ, ਉੱਥੇ ਵੀ ਬਹੁਤ ਟਾਹਲੀਆਂ ਦੇ ਦਰਖਤ, ਬੇਰੀਆਂ ਦੇ, ਹੋਰ ਕਈ ਤਰ੍ਹਾਂ ਦੇ ਦਰਖਤ ਖੜੇ ਹੁੰਦੇ। ਉਦੋਂ ਥੋੜ੍ਹੇ ਜਿਹੇ ਫਰਕ ਨਾਲ ਝਾੜੀਆਂ ਵੀ ਖੜੀਆਂ ਹੁੰਦੀਆਂ, ਕਾਹੀ ਵੀ ਖੜੀ ਹੁੰਦੀ। ਇਸ ਤਰ੍ਹਾਂ ਇਹ ਸਟੇਸ਼ਨ ਵੱਲ ਨੂੰ ਸਥਾਨ ਸੀ। ਮੈਂ ਉੱਥੇ ਵੀ ਕਈ ਵਾਰੀ ਟਾਹਲੀਆਂ ਥੱਲੇ ਬੈਠ ਜਾਣਾ। ਉਸ ਦਿਨ ਵੀ ਮੈਂ ਉੱਥੋਂ ਠਾਠ ਤੋਂ, ਇਹ ਉਦੋਂ ਥੋੜ੍ਹੀ ਜਿਹੀ ਫਰਕ ਨਾਲ ਸੀ ਜਗ੍ਹਾ, ਹੁਣ ਤਾਂ ਵਿੱਚ ਹੀ ਹੈ ਇਹ ਜਗ੍ਹਾ। ਉਸ ਸਥਾਨ ਤੇ ਬੈਠ ਕੇ ਆਪਦਾ ਆਨੰਦ ਮਾਣੀ ਗਿਆ। ਅੰਮ੍ਰਿਤ ਵੇਲਾ ਹੋਇਆ, ਤਕਰੀਬਨ ਦੋ ਢਾਈ ਦਾ ਟਾਈਮ ਸੀ। ਮੈਂ ਇਸ਼ਨਾਨ ਕਰਕੇ ਫਿਰ ਬਾਬਾ ਜੀਆਂ ਦੀ ਠਾਠ ਵੱਲ ਚਲਿਆ ਗਿਆ। ਜਦੋਂ ਬਾਬਾ ਜੀਆਂ ਦੇ ਠਾਠ ਵੱਲ ਗਿਆ, ਜਾ ਕੇ ਆਪਦੀ ਜੋ ਰੋਜ਼ ਦੀ ਕਰਮ ਦੀ ਸੇਵਾ ਸੀ ਮੇਰੀ, ਮੈਂ ਉਹ ਸੇਵਾ ਕਰਨ ਲੱਗ ਗਿਆ। ਸੇਵਾ ਕਰਦਿਆਂ ਨੂੰ ਦਿਨ ਚੜ੍ਹਨ ਵਾਲਾ ਹੋ ਗਿਆ। ਬਾਬਾ ਜੀ ਵੀ ਸੰਗਤਾਂ ਦੇ ਵਿੱਚ ਆਸਾ ਦੀ ਵਾਰ ਦੇ ਕੀਰਤਨ 'ਚ ਪਹੁੰਚ ਗਏ। ਜਦੋਂ ਬਾਬਾ ਜੀ ਆਏ, ਉਦੋਂ ਮੈਂ ਵੀ ਪੰਜ ਇਸ਼ਨਾਨਾਂ ਕਰਕੇ ਸੰਗਤ ਦੇ ਵਿੱਚ ਜਾ ਕੇ ਬੈਠ ਗਿਆ। ਆਸਾ ਦੀ ਵਾਰ ਦੀ ਅਜੇ ਸਮਾਪਤੀ ਨਹੀਂ ਹੋਈ ਸੀ। ਬਾਬਾ ਜੀਆਂ ਨੇ ਮੇਰੇ ਵੱਲ ਇਸ਼ਾਰਾ ਕੀਤਾ ਕਿ ਫਕਰਾ, ਉਰੇ ਸਾਡੇ ਕੋਲ ਆ।
ਕਹਿੰਦੇ ਅਸੀਂ ਉੱਠ ਕੇ ਗਏ, ਜਾ ਕੇ ਨਮਸਕਾਰ ਕੀਤੀ ਗੁਰੂ ਮਹਾਰਾਜ ਨੂੰ ਤੇ ਬਾਬਾ ਜੀਆਂ ਨੂੰ। ਮੈਂ ਉੱਥੇ ਬੈਠ ਗਿਆ। ਬਾਬਾ ਜੀ ਕਹਿੰਦੇ, ਫਕਰਾ ਕੀਰਤਨ ਸੁਣਾ। ਅਸੀਂ ਹੱਥ ਜੋੜੇ। ਕਹਿੰਦੇ ਨਹੀਂ, ਕੀਰਤਨ ਸੁਣਾਉਣਾ ਪਊ ਤੈਨੂੰ, ਕੀਰਤਨ ਸੁਣਾ। ਬਾਬਾ ਜੀ ਨੇ ਨਮਸਕਾਰ ਕਰਕੇ ਬਾਬਾ ਜੀਆਂ ਨੂੰ ਤੇ ਬਾਜੇ ਕੋਲੇ ਜਾ ਬੈਠੇ। ਕਹਿੰਦੇ ਅਸੀਂ ਜਦੋਂ ਬਾਜੇ ਕੰਨੀ ਬੈਠੇ, ਸੰਗਤਾਂ ਸਾਰੀਆਂ ਮੇਰੇ ਵੱਲ ਦੇਖ ਰਹੀਆਂ ਨੇ ਵੀ ਇਹ ਫੱਕਰ ਜਿਹਾ ਬੰਦਾ ਹੈ, ਗਿਣਤੀ ਮਾਰੀ ਰੱਖਦਾ ਹੈ, ਟੇਢੀ ਵਿੰਗੀ ਜਿਹੀ ਇਹਦੇ ਸਾਫੀ ਜਿਹੀ ਬੰਨੀ ਹੁੰਦੀ ਹੈ ਚਿੱਟੀ, ਇਹ ਕੀ ਕੀਰਤਨ ਕਰੂਗਾ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ। ਪਰ ਜਦੋਂ ਮਹਾਰਾਜ ਦੀ ਕਿਰਪਾ ਹੋਈ, ਦਾਸ ਨੇ ਸੁਰ ਤੇ ਹੱਥ ਰੱਖਿਆ, ਸੰਗਤ ਮੇਰੇ ਵੱਲ ਬੜੇ ਗੌਰ ਨਾਲ ਝਾਕਣ ਲੱਗ ਗਈ। ਇੱਕੀਵਾਂ ਸੱਕਾ ਸ਼ੁਰੂ ਕਰਨਾ ਸੀ। ਇੱਕੀਵੇਂ ਸੱਕੇ ਦੇ ਪਹਿਲਾਂ ਹੀ ਦਾਸ ਨੇ ਧਾਰਨਾ ਪੜ੍ਹੀ, ਤ੍ਰਿਸ਼ਨਾ ਮਿਟ ਜਾਂਦੀ ਹੈ ਸਾਧੂ ਦੇ ਦਰਸ਼ਨ ਕਰਕੇ। ਇਸ ਤਰ੍ਹਾਂ ਮੈਂ ਧਾਰਨਾ ਪੜ੍ਹੀ, ਫਿਰ ਅੰਤਰਾ ਪੜ੍ਹਿਆ। ਅੰਤਰੇ ਤੋਂ ਬਾਅਦ ਮੈਂ ਜਦੋਂ ਛੱਕਾ ਪੜ੍ਹਿਆ, ਛੱਕਾ ਫਿਰ ਮੈਂ ਆਪਦੇ ਲਹਿਜੇ ਨਾਲ ਪੜ੍ਹਿਆ। ਛੱਕੇ ਦੇ ਵਿੱਚ ਮੈਂ ਬਹੁਤ ਪਲਟੇ ਦਿੱਤੇ ਬਾਜੇ ਨੂੰ, ਕਾਫੀ ਪਲਟੇ ਜਦੋਂ ਦਿੱਤੇ, ਜੋੜੀ ਵਾਲੇ ਨੂੰ ਵੀ ਗਰਮੀ ਗਰਮੀ ਹੋ ਗਿਆ। ਸਾਰੀ ਸੰਗਤ ਮੇਰੇ ਵੱਲ ਝਾਕਦੀ ਹੈ ਵੀ ਇਹੋ ਜਿਹਾ ਤਾਂ ਅਸੀਂ ਕਦੇ ਬਾਜਾ ਨਹੀਂ ਸੁਣਿਆ, ਨਾ ਇਸ ਤਰ੍ਹਾਂ ਕੋਈ ਆਸਾ ਦੀ ਵਾਰ ਦਾ ਕੀਰਤਨ ਕਰਦਾ ਸੁਣਿਆ, ਅਸੀਂ ਤਾਂ ਅੱਜ ਪਹਿਲੇ ਦਿਨ ਦੇਖ ਰਹੇ ਹਾਂ। ਇਸ ਤਰ੍ਹਾਂ ਫਿਰ ਅੱਬਾ ਜੀ ਕਹਿੰਦੇ ਸਲਕਾ ਸੱਕਾ ਪੜ੍ਹ ਕੇ ਇਹ ਸ਼ਲੋਕ ਪੜ੍ਹਿਆ, ਇਹ ਕੰਡੇਹੀ ਚ ਆਸ ਕੀ ਦੂਜਾ ਲੱਗੀ ਜਾਏ। ਇਹ ਸਾਰਾ ਸ਼ਲੋਕ ਤੇ ਪੌੜੀ ਪੜ੍ਹ ਕੇ ਸਮਾਪਤੀ ਕਰਕੇ ਮੈਂ ਹੱਥ ਜੋੜ ਲਏ।
ਬਾਬਾ ਜੀਆਂ ਤੋਂ ਖਿਮਾ ਮੰਗੀ। ਬਾਬਾ ਈਸਰ ਸਿੰਘ ਜੀ ਕਹਿਣ ਲੱਗੇ, ਸਾਡਾ ਤਾਂ ਹੁਣ ਮਨ ਇਉਂ ਕਰਦਾ ਭਾਈ ਜਿਹੜੇ ਚਾਰ ਤਿੰਨ ਸ਼ਲੋਕ ਰਹਿੰਦੇ ਆ ਇਹਨਾਂ ਦਾ ਵੀ ਕੀਰਤਨ ਕਰ। ਪਰ ਮੈਂ ਮਾਫੀ ਮੰਗੀ, ਮਹਾਰਾਜ ਦਾਸ ਨੂੰ ਹੀ ਬਖਸ਼ ਲਵੋ, ਮੇਰੇ ਤੇ ਕਿਰਪਾ ਕਰ ਦੇਵੋ, ਮੈਨੂੰ ਇਹ ਜੋ ਨਾਨਕ ਦੀ ਦਾਤ ਬਖਸ਼ੀ ਹੋਈ ਹੈ, ਇਹ ਦਾਤ ਮੇਰੇ ਮਨ ਤੋਂ ਕਦੇ ਵਿਸਰੇ ਨਾ, ਇਹ ਮੇਰੇ ਸਵਾਸਾਂ ਦੇ ਨਾਲ ਇਸ ਤਰ੍ਹਾਂ ਹੀ ਮੇਰੇ ਹਿਰਦੇ ਦੇ ਵਿੱਚ ਵਸੀ ਰਹੇ। ਆਪ ਜੀਆਂ ਦੇ ਦਰਸ਼ਨ ਦੀਦਾਰੇ ਕਰਦੇ ਰਹੀਏ, ਸੰਗਤਾਂ ਦੇ ਦਰਸ਼ਨ ਕਰਦੇ ਰਹੀਏ। ਇਹੋ ਜਿਹੀ ਮਹਾਰਾਜ ਬਖਸ਼ਿਸ਼ ਕਰ ਦਿਓ, ਕਿਰਪਾ ਕਰ ਦਿਓ। ਤਾਂ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਨੇ ਉਹਨੂੰ ਥਾਪੀਆਂ ਦਿੱਤੀਆਂ, ਕਹਿੰਦੇ ਮੈਨੂੰ ਮੈਂ ਉੱਥੋਂ ਉੱਠ ਕੇ ਫੇਰ ਆ ਕੇ ਸੰਗਤ ਦੇ ਵਿੱਚ ਬੈਠ ਗਿਆ। ਪਿਛਲੇ ਤਿੰਨ ਸ਼ਲੋਕਾਂ ਦਾ ਸੇਵਕਾਂ ਨੇ ਕੀਰਤਨ ਕੀਤਾ, ਅਰਦਾਸ ਹੁਕਮਨਾਮਾ ਹੋਇਆ। ਸਤਿਗੁਰਾਂ ਦੇ ਹੁਕਮਨਾਮੇ ਤੋਂ ਬਾਅਦ ਜੋ ਬਾਬਾ ਜੀ ਸੰਗਤਾਂ ਨੂੰ ਬਚਨ ਕਰਦੇ ਸੀ ਤੇ ਬਾਬਾ ਜੀ ਹੁਕਮ ਕੀਤਾ। ਬਾਬਾ ਈਸਰ ਸਿੰਘ ਮਹਾਰਾਜ ਜੀ ਕੀ ਬਚਨ ਕਰਦੇ ਨੇ? ਸੰਗਤ ਜੀ, ਜਿਹੜਾ ਅੱਜ ਤੁਸੀਂ ਕੀਰਤਨ ਇਹ ਫਕਰ ਤੋਂ ਸਰਵਣ ਕੀਤਾ ਹੈ, ਇਸ ਫਕਰ ਉੱਤੇ ਵੱਡੀ ਕਿਰਪਾ ਸਤਿਗੁਰਾਂ ਦੀ। ਦੂਸਰੀ ਕਿਰਪਾ ਇਹ ਮੇਰੇ ਗੁਰਦੇਵ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਆ ਕੇ ਭਾਈ ਸੇਵਾ ਵੀ ਕਰਦੇ। ਸੇਵਾ ਦਾ ਵੀ ਇਹਨੂੰ ਬਹੁਤ ਵੱਡਾ ਫਲ ਪ੍ਰਾਪਤ ਹੋਇਆ। ਇਹ ਭਾਈ ਜੱਟ ਸਾਧ ਹੈ, ਕਿਸੇ ਤੋਂ ਕੁਛ ਮੰਗਦਾ ਨਹੀਂ, ਮਨ ਤੇ ਆ ਗਿਆ ਤਾਂ ਪ੍ਰਸ਼ਾਦਾ ਛਕ ਲਿਆ, ਨਹੀਂ ਇਹ ਰੋਹੀਆਂ ਦੇ ਵਿੱਚ ਹੀ ਰਹਿੰਦਾ।
ਅੰਮ੍ਰਿਤ ਵੇਲੇ ਆ ਕੇ ਬਾਬਾ ਜੀਆਂ ਦੇ ਸਥਾਨ ਤੇ ਆ ਕੇ ਭਾਈ ਇਹ ਸੇਵਾ ਕਰਦਾ ਹੈ। ਇਸ ਫੱਕਰ ਦਾ ਜਿਹੜਾ ਕੀਰਤਨ ਹੈ ਨਾ, ਉਹ ਜਿਹੜਾ ਵੀ ਸੁਣ ਲਿਆ ਕਰੂਗਾ, ਉਹ ਇਹਦੇ ਕੀਰਤਨ ਨੂੰ ਆਪਦੇ ਹਿਰਦੇ ਦੇ ਵਿੱਚ ਵਸਾ ਕੇ ਸਦਾ ਹੀ ਇਹ ਕੀਰਤਨ ਦੀਆਂ ਧੁਨਾਂ ਨੂੰ ਯਾਦ ਰੱਖਿਆ ਕਰੂਗਾ। ਇਸ ਤਰ੍ਹਾਂ ਬਾਬਾ ਜੀ ਨੇ ਉਹ ਦਿਨ ਸੰਗਤਾਂ ਨੂੰ ਭਾਈ ਬਚਨ ਸੁਣਾਏ। ਆਓ, ਅੱਜ ਦਾ ਸਮਾਂ ਸਮਾਪਤ ਹੈ। ਬਾਕੀ ਦੀ ਕਥਾ ਅਗਲੇ ਭਾਗ ਦੇ ਵਿੱਚ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।